ਸਿਵਲ ਪ੍ਰਸ਼ਾਸਨ, ਸਿਹਤ ਵਿਭਾਗ ਅਤੇ ਬਠਿੰਡਾ ਪੁਲਿਸ ਵੱਲੋਂ ਨਜਾਇਜ਼ ਤੌਰ ਤੇ ਚੱਲ ਰਹੇ ਨਸ਼ਾ ਛੁਡਾਊ ਕੇਂਦਰ ਤੇ ਕੀਤੀ ਰੇਡ ਅਤੇ 18 ਨੌਜਵਾਨ ਨੂੰ ਕੀਤਾ ਰੈਸਕਿਊ ਅਤੇ ਭੇਜੇ ਗਏ ਸਰਕਾਰੀ ਨਸ਼ਾ ਛੁਡਾਊ ਕੇਂਦਰ ਦੇ ਅੰਦਰ। ਤੇ ਹੁਣ ਇਸ ਦੇ ਓਨਰ ਤੇ ਕੀਤਾ ਜਾ ਰਿਹਾ ਮਾਮਲਾ ਦਰਜ, ਕੋਠੀ ਵੀ ਕੀਤੀ ਜਾਵੇਗੀ ਸੀਲ। ਮਾਮਲਾ ਬਠਿੰਡਾ ਦੇ ਸਾਈ ਨਗਰ ਦਾ, ਜਿੱਥੇ ਬਠਿੰਡਾ ਦੇ ਸਾਈ ਨਗਰ ਗਲੀ ਨੰਬਰ 4 ਦੇ ਅੰਦਰ ਨਜਾਇਜ਼ ਤੌਰ ਤੇ ਇੱਕ ਨਸ਼ਾ ਛੁਡਾਊ ਕੇਂਦਰ ਜਿਹੜਾ ਉਹ ਚਲਾਇਆ ਜਾ ਰਿਹਾ ਸੀ, ਜਿਸ ਦੇ ਵਿੱਚ ਇੱਥੇ ਨਸ਼ਾ ਛੱਡਣ ਆਏ ਵਿਅਕਤੀਆਂ ਤੋਂ ਮੋਟੇ ਪੈਸੇ ਵਸੂਲੇ ਜਾ ਰਹੇ ਸਨ, ਜਿਸ ਨੂੰ ਲੈ ਕੇ ਅੱਜ ਸਿਵਲ ਪ੍ਰਸ਼ਾਸਨ, ਸਿਹਤ ਵਿਭਾਗ ਅਤੇ ਬਠਿੰਡਾ ਪੁਲਿਸ ਵੱਲੋਂ ਇੱਥੇ ਰੇਡ ਕੀਤੀ ਗਈ, ਜਿਸ ਦੇ ਵਿੱਚ 18 ਨੌਜਵਾਨ ਜਿਹੜੇ ਇੱਥੇ ਨਸ਼ਾ ਛੁਡਾਉਣ ਦੇ ਲਈ ਇੱਥੇ ਆਪਣੇ ਭਰਤੀ ਕੀਤੇ ਹੋਏ ਸਨ, ਜਿਨ੍ਹਾਂ ਨੂੰ ਇੱਥੋਂ ਆਪਣਾ ਸਰਕਾਰੀ ਹਸਪਤਾਲ, ਜੋ ਆਪਣਾ ਸਰਕਾਰੀ ਨਸ਼ਾ ਛੁਡਾਊ ਕੇਂਦਰ ਆ, ਉਹਦੇ ਅੰਦਰ ਇਹਨਾਂ ਨੂੰ ਉੱਥੋਂ ਸ਼ਿਫਟ ਕੀਤਾ ਗਿਆ ਤੇ ਹੁਣ ਉਹਨਾਂ ਦਾ ਉੱਥੇ ਮੁਫਤ ਦੇ ਵਿੱਚ ਇਲਾਜ ਕੀਤਾ ਜਾਵੇਗਾ ਅਤੇ ਪੁਲਿਸ ਵੱਲੋਂ ਹੁਣ ਇਸ ਦੇ ਓਨਰ ਦੇ ਖਿਲਾਫ ਜਿਹੜਾ ਹੈ ਉਹ ਥਾਣਾ ਕਨਾਲ ਕਲੋਨੀ ਵਿਖੇ ਮਾਮਲਾ ਦਰਜ ਕੀਤਾ ਜਾ ਰਿਹਾ। ਡੀਐਸਪੀ ਨੇ ਕਿਹਾ ਕਿ ਇਸ ਦੇ ਅੰਦਰ 700 ਤੋਂ ਪਲੱਸ ਜਿਹੜੀਆਂ ਲੂਜ਼ ਗੋਲੀਆਂ ਨੇ ਜਿਹੜੀਆਂ ਉਹ ਮਿਲੀਆਂ ਨੇ, ਉਹਨਾਂ ਦੀ ਵੀ ਉਹਨਾਂ ਵੱਲੋਂ ਜਾਂਚ ਕੀਤੀ ਜਾਵੇ ਕਿਤੇ ਇਹ ਨਸ਼ੇ ਵਾਲੀਆਂ ਗੋਲੀਆਂ ਤਾਂ ਨਹੀਂ, ਅਤੇ ਉਸ ਤੋਂ ਬਾਅਦ ਹੀ ਅਗਲੀ ਆਪਣਾ ਇਹਨਾਂ ਵੱਲੋਂ ਆਪਣਾ ਜਿਹੜੀ ਹੈ ਅਗਲੀ ਕਾਰਵਾਈ ਕੀਤੀ ਜਾਵੇਗੀ। ਜੇ ਗੱਲ ਕਰੀਏ ਤਾਂ ਹੁਣ ਇਹ ਕੋਠੀ ਜਿਹੜੀ ਇਹ ਸੀਲ ਕੀਤੀ ਜਾਵੇਗੀ। ਇਹ ਕੋਠੀ ਇਹਨਾਂ ਵੱਲੋਂ ਕਿਰਾਏ ਤੇ ਲਈ ਗਈ ਸੀ ਅਤੇ ਆਪਣਾ ਕਿਰਾਏ ਦੀ ਕੋਠੀ ਦੇ ਅੰਦਰ ਹੀ ਜਿਹੜਾ ਇਹ ਨਜਾਇਜ਼ ਤੌਰ ਤੇ ਨਸ਼ਾ ਛੁਡਾਊ ਕੇਂਦਰ ਜਿਹੜਾ ਉਹ ਚਲਾਇਆ ਜਾ ਰਿਹਾ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਾਈ ਨਗਰ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਸਾਈ ਨਗਰ ਦੇ ਅੰਦਰ ਇੱਕ ਨਜਾਇਜ਼ ਤੌਰ ਤੇ ਨਸ਼ਾ ਛੁਡਾਊ ਕੇਂਦਰ ਜਿਹੜਾ ਉਹ ਚਲਾਇਆ ਜਾ ਰਿਹਾ ਸੀ, ਜਿੱਥੇ ਇੱਥੇ ਨਸ਼ਾ ਛੱਡਣ ਆਏ ਵਿਅਕਤੀਆਂ ਤੋਂ ਮੋਟੇ ਜਿਹੜੇ ਪੈਸੇ ਨੇ ਉਹ ਵਸੂਲੇ ਜਾ ਰਹੇ ਸਨ। ਅਤੇ ਜਦ ਇਸ ਆਪਣਾ ਸੰਬੰਧੀ ਸਿਵਲ ਪ੍ਰਸ਼ਾਸਨ, ਸਿਹਤ ਵਿਭਾਗ ਤੇ ਪੁਲਿਸ ਨੂੰ ਪਤਾ ਲੱਗਿਆ ਤਾਂ ਇੱਥੇ ਜਾ ਕੇ ਰੇਡ ਕਰਕੇ ਇਸ ਦੇ ਅੰਦਰੋਂ 18 ਜਿਹੜੇ ਨਸ਼ਾ ਛੁਡਾਊ ਛੱਡਣ ਦੇ ਲਈ ਵਿਅਕਤੀ ਇੱਥੇ ਮਿਲੇ ਸਨ, ਭਰਤੀ ਕੀਤੇ ਹੋਏ ਸਨ। ਉਹਨਾਂ ਨੂੰ ਹੁਣ ਇਹਨਾਂ ਵੱਲੋਂ ਸਰਕਾਰੀ ਹਸਪਤਾਲ, ਜੋ ਸਰਕਾਰੀ ਨਸ਼ਾ ਛੁਡਾਊ ਕੇਂਦਰ ਹੈ, ਉਹਦੇ ਅੰਦਰ ਲਿਜਾ ਕੇ ਇਹਨਾਂ ਦਾ ਹੁਣ ਇਲਾਜ ਜਿਹੜਾ ਉਹ ਸ਼ੁਰੂ ਕੀਤਾ ਜਾਵੇਗਾ। ਉਸ ਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਡਾਕਟਰ ਅਰੁਣ ਅਤੇ ਡੀਐਸਪੀ ਸਿਟੀ 1 ਹਰਬੰਸ ਸਿੰਘ ਧਾਲੀਵਾਲ।
ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਡਾਕਟਰ ਅਰੁਣ ਬੰਸਲ ਹੈ। ਇਹ ਇੱਕ ਜੁਆਇੰਟ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਜੁਆਇੰਟ ਇੱਕ ਇਲੀਗਲ ਨਸ਼ਾ ਛੁਡਾਊ ਕੇਂਦਰ ਦੀ ਇੱਕ ਰੇਡ ਸੀ, ਜਿੱਥੇ ਸਾਨੂੰ ਮਾਨਯੋਗ ਡਿਪਟੀ ਕਮਿਸ਼ਨਰ ਵੱਲੋਂ ਹੁਕਮ ਮਿਲਿਆ ਸੀ ਕਿ ਉੱਥੇ ਜਾ ਕੇ ਇਹ ਰੇਡ ਕਰੋ। ਤੇ ਉੱਥੇ ਸਾਨੂੰ ਜਦੋਂ ਉੱਥੇ ਰੇਡ ਕੀਤੀ ਤੇ ਪਾਇਆ ਗਿਆ ਕਿ ਇੱਕ ਅਵੈਧ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ ਸੀ, ਇਹਦੇ ਕੋਲ ਲਾਇਸੈਂਸ ਨਹੀਂ ਹੈ। ਤੇ ਇੱਥੇ ਅਸੀਂ ਆ ਕੇ ਦੇਖਿਆ ਕਿ 19 ਮਰੀਜ਼ ਸੀਗੇ, ਜਿਨ੍ਹਾਂ ਵਿੱਚੋਂ 18 ਮਰੀਜ਼ ਸੀ ਤੇ ਇੱਕ ਬੰਦਾ ਜਿਹੜਾ 19ਵਾਂ ਸੀ, ਉਹ ਨਸ਼ਾ ਛੁਡਾਊ ਕੇਂਦਰ ਚਲਾ ਸੀ, ਕੇਅਰ ਟੇਕਰ ਸੀ। ਕੋਈ ਬਾਕੀ ਨਸ਼ਾ ਕਰਨ ਵਾਲੇ ਮਰੀਜ਼ ਉਹਨਾਂ ਨੂੰ ਅਸੀਂ ਆਪਣੇ ਸਰਕਾਰੀ ਰੀਹੈਬਿਲਿਟੇਸ਼ਨ ਸੈਂਟਰ ਵਿੱਚ ਸ਼ਿਫਟ ਕਰ ਦਿੱਤਾ ਗਿਆ ਹੈ। ਬਾਕੀ ਅੱਗੇ ਦੀ ਕਾਰਵਾਈ ਹੈ ਪੁਲਿਸ ਕਰ ਰਹੀ ਹੈ।
ਦਵਾਈਆਂ ਕਿਸ ਤਰ੍ਹਾਂ ਦੀਆਂ ਮਿਲੀਆਂ?
ਕੋਈ ਦਵਾਈਆਂ ਸਰ, ਕੋਈ ਇੱਦਾਂ ਦੀ ਦਵਾਈਆਂ ਕੋਈ ਨਹੀਂ ਮਿਲੀਆਂ, ਕੁਝ ਲੂਜ਼ ਟੈਬਲੇਟਸ ਵਗੈਰਾ ਮਿਲੀਆਂ। ਉਹ ਅੱਗੇ ਅਸੀਂ ਦੇਖ ਰਹੇ ਹਾਂ ਕਿ ਉਹਦੀ ਕੀ ਕਾਰਵਾਈ ਕਰਨੀ ਸਰ, ਜੋ ਇੱਥੋਂ ਆਸੇ ਪਾਸੇ ਲੋਕਾਂ ਤੋਂ ਜਾਂ ਪਤਾ ਲੱਗਿਆ ਜਾਂ ਮਰੀਜ਼ਾਂ ਨੇ ਦੱਸਿਆ, ਲਗਭਗ ਜ਼ਿਆਦਾ ਤਾਂ ਪੁਰਾਣਾ ਤਾਂ ਨਹੀਂ ਹੈ, ਮਹੀਨੇ ਕੁ ਹੀ ਚੱਲ ਰਿਹਾ।
ਕਿੰਨੇ ਟਾਈਮ ਤੋਂ ਚਲਾ ਓਨਰ ਕੌਣ ਹੈ?
ਓਨਰ ਤਾਂ ਹਾਲੇ ਨਹੀਂ ਪਤਾ ਲੱਗਿਆ, ਜੋ ਨਾਲ ਦੇ ਬੰਦਿਆਂ ਨੇ ਦੱਸਿਆ ਕਿ ਉਹ ਹਲੇ ਕੋਈ ਅਸੀਂ ਹਾਲੇ ਮੀਡੀਆ 'ਚ ਕੋਈ ਖੁੱਲ੍ਹ ਕੇ ਨਹੀਂ ਦੱਸ ਸਕਦੇ, ਬਾਕੀ ਹਾਲੇ ਕਾਰਵਾਈ ਚੱਲਦੀ ਉਸ ਚੀਜ਼ ਤੇ।
ਕੋਈ ਸੀਲ ਵੀ ਕੀਤਾ ਜਾਊਗਾ?
ਹਾਂਜੀ, ਜੋ ਬਿਲਡਿੰਗ ਹੈ ਉਹਨੂੰ ਸੀਲ ਕਰ ਰਹੀ ਹੈ ਪੁਲਿਸ।
ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਹੋ?
ਸਰ।
ਹਾਂਜੀ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਸਾਈ ਨਗਰ ਦੇ ਵਿੱਚ ਜਿਹੜਾ ਹੈਗਾ ਇੱਕ ਗੈਰ ਕਾਨੂੰਨੀ ਨਸ਼ਾ ਛੁਡਾਊ ਜਿਹੜਾ ਹੈਗਾ ਸੈਂਟਰ ਚੱਲ ਰਿਹਾ ਹੈਗਾ, ਜਿਹਦੇ ਸੰਬੰਧ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਔਰ ਹੈਲਥ ਡਿਪਾਰਟਮੈਂਟ ਤੇ ਸਾਡਾ ਪੁਲਿਸ ਡਿਪਾਰਟਮੈਂਟ ਤਿੰਨਾਂ ਨੇ ਜਿਹੜੀ ਸੀ ਇੱਥੇ ਜੁਆਇੰਟ ਰੇਡ ਕੀਤੀ ਹੈ। ਸਾਈ ਨਗਰ ਦੇ ਵਿੱਚ ਇੱਕ ਮਕਾਨ ਦੇ ਵਿੱਚ ਜਿਹੜਾ ਸੀਗਾ ਨਸ਼ਾ ਛੁਡਾਊ ਸੈਂਟਰ ਚਲਾਇਆ ਹੋਇਆ ਸੀ, ਜਿਨ੍ਹਾਂ ਦੇ ਪਾਸ ਕੋਈ ਕਿਸੇ ਕਿਸਮ ਦਾ ਲਾਇਸੈਂਸ ਵਗੈਰਾ ਨਹੀਂ ਸੀਗਾ। ਜਦੋਂ ਅਸੀਂ ਰੇਡ ਕੀਤੀ ਤਾਂ ਇੱਥੇ ਜਿਹੜਾ ਸੀਗਾ ਸਾਨੂੰ 18 ਬੰਦੇ ਜਿਹੜੇ ਨੌਜਵਾਨ ਸੀਗੇ ਜਿਹੜੇ ਉਹ ਸਾਨੂੰ ਇੱਥੇ ਮਿਲੇ, ਜਿਹੜੇ ਨੂੰ ਨਸ਼ਾ ਛੁਡਾਉਣ ਦੇ ਲਈ ਇੱਥੇ ਇਹਨਾਂ ਨੇ ਰੱਖਿਆ ਹੋਇਆ ਸੀਗਾ। ਔਰ ਸਾਨੂੰ ਜਿਹੜਾ ਇੱਥੋਂ 870 ਕੁ ਕੈਪਸੂਲ ਔਰ ਗੋਲੀਆਂ ਜੋ ਲੂਜ਼ ਮਿਲੀਆਂ ਨੇ, ਉਹ ਮਿਲੀਆਂ ਨੇ। ਉਹ ਸਾਰੀਆਂ ਜਿਹੜੇ ਸੀ ਲੜਕੇ ਨੌਜਵਾਨ ਜਿਹੜੇ ਮਿਲੇ ਸੀ, ਉਹਨਾਂ ਨੂੰ ਅਸੀਂ ਜਿਹੜਾ ਹੈਲਥ ਡਿਪਾਰਟਮੈਂਟ ਦੀ ਹੈਲਪ ਦੇ ਨਾਲ ਜਿਹੜੇ ਸਾਡੇ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਉਹਨਾਂ ਨੂੰ ਸ਼ਿਫਟ ਕਰਾ ਦਿੱਤਾ ਹੈਗਾ ਤੇ ਜਿਹੜੇ ਸਾਨੂੰ ਗੋਲੀਆਂ ਤੇ ਕੈਪਸੂਲ ਮਿਲੇ ਆ, ਉਹਨਾਂ ਦਾ ਅਸੀਂ ਪੁਲੰਦਾ ਤਿਆਰ ਕਰਕੇ ਜਿਹੜਾ ਹੈਗਾ ਹੈਲਥ ਡਿਪਾਰਟਮੈਂਟ ਦੇ ਹੈਂਡਓਵਰ ਕਰ ਦਿੱਤਾ ਹੈਗਾ। ਜਿਸ ਤਰ੍ਹਾਂ ਦੀ ਸਾਨੂੰ ਉਹਦੇ ਸੰਬੰਧ ਦੇ ਵਿੱਚ ਹੈਲਥ ਡਿਪਾਰਟਮੈਂਟ ਰਿਟਨ ਰਿਪੋਰਟ ਦੇਗਾ, ਉਸ ਤਰ੍ਹਾਂ ਦੀ ਅਸੀਂ ਕਾਰਵਾਈ ਕਰਾਂਗੇ।
ਸਰ, ਇਹ ਕਿੰਨੀ ਕੁ ਦੇਰ ਤੋਂ ਚਲਾਇਆ ਜਾ ਰਿਹਾ ਸੀ, ਪਤਾ ਲੱਗਿਆ ਕੁਛ?
ਇਹਦੇ ਬਾਰੇ ਜਿਹੜਾ ਹੈਗਾ ਗਾ, ਜਸਵਿੰਦਰ ਸਿੰਘ ਤੇ ਮਨਿੰਦਰ ਸਿੰਘ ਨਾਂ ਦੇ ਦੋ ਬੰਦੇ ਆ ਜਿਹੜੇ ਇਸ ਨੂੰ ਚਲਾ ਰਹੇ ਹੈਗੇ, ਜਿਹੜੇ ਉਹਨਾਂ ਦੇ ਅਰੈਸਟ ਕਰਨ ਤੇ ਕਾਫੀ ਜਿਹੜੇ ਤੱਥ ਉਹਨਾਂ ਦੇ ਅਰੈਸਟ ਕਰਨ ਤੇ ਸਾਹਮਣੇ ਆਉਣਗੇ। ਹੁਣ ਜਿਹੜੀ ਮੁੱਢਲੀ ਜਿਹੜੀ ਤਫਤੀਸ਼ ਕੀਤੀ ਅਸੀਂ, ਜੋ ਨੌਜਵਾਨ ਫੜੇ ਆ, ਉਹਨਾਂ ਤੋਂ ਪਤਾ ਲੱਗਿਆ ਵੀ ਇੱਕ ਮਹੀਨੇ ਤੋਂ ਜਿਹੜਾ ਹੈਗਾ ਇੱਥੇ ਉਹ ਐਡਮਿਟ ਨੇਗੇ ਤੇ ਇੱਥੇ ਇਹਨਾਂ ਦਾ ਇੱਕ ਮਹੀਨੇ ਤੋਂ ਇਹ ਸੈਂਟਰ ਚੱਲ ਰਿਹਾ।
ਹਿਰਾਸਤ 'ਚ ਵੀ ਲਿਆ ਕੋਈ ਬੰਦਾ ਜੀ ਕੋਈ?
ਨਹੀਂ, ਫਿਲਹਾਲ ਹਜੇ ਕੋਈ ਹਿਰਾਸਤ ਦੇ ਵਿੱਚ ਨਹੀਂ ਲਿਆ। ਅਸੀਂ ਜਿਹੜਾ ਹੈਗਾ ਜੇ ਸਾਰੀ ਇਹਦੀ ਇਨਕੁਆਇਰੀ ਕਰ ਰਹੇ ਹਾਂ, ਇਨਕੁਆਇਰੀ ਦੇ ਮੁਤਾਬਕ ਜੋ ਕਾਨੂੰਨ ਅਨੁਸਾਰ ਹੋਏਗੀ ਅਸੀਂ ਕਾਰਵਾਈ ਕਰਾਂਗੇ।
ਜਿਹੜੇ ਮੁੰਡੇ ਰੱਖੇ ਆ, ਉਹ ਕਿੰਨੇ ਕੁ ਪੈਸੇ ਲੈਂਦੇ ਸੀ, ਕੋਈ ਜਾਣਕਾਰੀ ਸਾਹਮਣੇ ਆਈ?
ਉਹਦੇ ਬਾਰੇ ਜਦੋਂ ਉਹਨਾਂ ਬੰਦੇ ਨੂੰ ਅਸੀਂ ਫੜਾਂਗੇ ਜਾਂ ਉਹਨਾਂ ਦੇ ਬਾਰੇ ਕੋਈ ਕਾਰਵਾਈ ਕਰਾਂਗੇ, ਉਹਨਾਂ ਨੂੰ ਪੁੱਛਗਿੱਛ ਕਰਾਂਗੇ, ਤਦ ਹੀ ਇਹ ਗੱਲ ਸਾਹਮਣੇ ਆਊਗੀ ਕਿ ਉਹਨਾਂ ਤੋਂ ਕਿੰਨੇ ਪੈਸੇ ਜਿਹੜੇ ਸੀ ਲਏ ਜਾ ਰਹੇ।
ਮਕਾਨ ਮਾਲਕ ਤੇ ਵੀ ਕਿਸੇ ਤਰ੍ਹਾਂ ਦੀ ਕਾਰਵਾਈ ਹੋਈ?
ਦੇਖਦੇ ਹਾਂ ਜੀ, ਜੋ ਅੱਗੇ ਮਕਾਨ ਕਿਸ ਦਾ ਹੈਗਾ, ਇਹਦੇ ਬਾਰੇ ਜਿਹੜੀ ਹੈਗੀ ਨੈਕਸਟ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਸਾਹਮਣੇ ਆਊਗਾ।
ਇਹ ਸੀਲ ਕੀਤਾ ਜਾਊਗਾ ਜੀ?
ਹਾਂਜੀ, ਨਾਲ ਸਾਡੇ ਤਹਿਸੀਲਦਾਰ ਸਾਹਿਬ ਹੈ ਔਰ ਹੈਲਥ ਡਿਪਾਰਟਮੈਂਟ ਹੈ, ਜਿਸ ਤਰ੍ਹਾਂ ਦੀ ਵੀ ਜੋ ਕਾਨੂੰਨ ਅਨੁਸਾਰ ਕਾਰਵਾਈ ਹੋਏਗੀ ਅਸੀਂ ਉਹ ਕੰਪਲੀਟ ਕਰ ਦੇਵਾਂਗੇ।